ਤੁਸੀਂ ਇਹ ਗੱਲ ਮਹਿਸੂਸ ਨਹੀਂ ਕਰਦੇ ਵੀ ਇੱਕ ਰੋਜ਼ਾ ਕਬੱਡੀ ਕੱਪ ਦੇ ਨਾਲ ਜਿਹੜਾ ਅਸੀਂ ਉਹ ਚੰਗਾ ਸੱਭਿਅਕ ਸਮਾਜ ਨਹੀਂ ਸਿਰਜ ਸਕਦੇ?
ਜਦੋਂ ਵੀ ਕੋਈ ਸਪੋਰਟਸ 'ਚ ਆਪਣਾ ਬੱਚਾ ਜਾਂਦਾ ਤਾਂ ਲੋਕ ਉਹਨੂੰ ਐਪਰੀਸ਼ੀਏਟ ਕਰਦੇ ਆ। ਔਰ
ਜਿਹੜੀ ਓਪਨ ਕਬੱਡੀ ਅੱਜ ਤੁਸੀਂ ਕਰਵਾਉਂਦੇ ਹੋ, ਵਜਨੀ ਕਬੱਡੀ ਤੇ ਬੰਦ ਹੋ ਗਈ, ਪ੍ਰੋਫੈਸ਼ਨਲ ਟੂਰਨਾਮੈਂਟ ਇੱਕ ਦਿਨ ਲੋਕ ਇਕੱਠ ਕਰਨਾ ਚਾਹੁੰਦੇ ਨੇ, ਉਹਨੂੰ ਕਰਵਾਉਣ ਦੇ ਲਈ ਤੇ ਟੀਮਾਂ ਸੱਦਣ ਦੇ ਲਈ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਤੁਹਾਨੂੰ ਪ੍ਰਬੰਧਕਾਂ ਨੂੰ ਆਉਂਦੀਆਂ?
ਜਦੋਂ ਓਪਨ ਕਬੱਡੀ ਦੀ ਗੱਲ ਹੁੰਦੀ ਹੈ ਤਾਂ ਖਿਡਾਰੀਆਂ ਦੇ ਜਿਹੜੇ ਰੇਟ ਹੈ ਉਹ ਬੜੇ ਵੱਡੇ ਹੁੰਦੇ ਹੈ, ਆਮ ਲੋਕਾਂ ਦੀ ਜਿਹੜੀ ਆਮ ਜਿਹੜੇ ਪ੍ਰਬੰਧਕ ਹੈ ਉਹਨਾਂ ਦੀ ਪਹੁੰਚ ਤੋਂ ਬਾਹਰ ਵੀ ਹੁੰਦੇ ਹੈ। ਜੇ ਅਸੀਂ ਓਪਨ 'ਚ ਹੀ ਰਹਿ ਗਏ ਤਾਂ ਸਾਡੇ ਜਿਹੜੇ ਵਜਨੀ ਕਬੱਡੀ ਖਿਡਾਰੀ ਹੈ ਉਹ ਕਿਤੇ ਨਾ ਕਿਤੇ ਰੁਲ ਜਾਣਗੇ ਔਰ ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਔਰ
ਕਬੱਡੀ ਟੂਰਨਾਮੈਂਟ ਤੇ ਕਬੱਡੀ ਕੱਪ ਦੋਨਾਂ ਚੀਜ਼ਾਂ ਦੇ ਵਿੱਚ ਫਰਕ ਹੈ। ਅੱਜ ਕੱਲ੍ਹ ਤੇ ਪ੍ਰਧਾਨ ਜੀ ਮੈਂ ਵੇਖਦਾ ਵੀ ਕਬੱਡੀ ਟੂਰਨਾਮੈਂਟ ਜਾਂ ਕਬੱਡੀ ਕੱਪ ਘੱਟ ਹੁੰਦਾ ਹੈ, ਕਬੱਡੀ ਰੈਲੀ ਜ਼ਿਆਦਾ ਹੁੰਦੀ ਹੈ। ਉਹੀ ਟਾਈਮ ਹੁੰਦਾ ਵੀ ਪਲੇਅਰ ਗਰਾਊਂਡ ਦੇ ਵਿੱਚ ਖੇਡਦੇ ਨੇ ਤੇ ਉਹੀ ਟਾਈਮ ਹੁੰਦਾ ਵੀ ਜਿਹੜਾ ਟੂਰਨਾਮੈਂਟ ਹੁੰਦਾ ਤੇ ਮੁੱਖ ਮਹਿਮਾਨ ਆਉਂਦੇ ਨੇ, ਸਿਆਸੀ ਲੋਕ ਆਉਂਦੇ ਨੇ, ਸਟੇਜਾਂ ਤੇ ਬੋਲਦੇ ਨੇ।
ਪੰਜਾਬੀ 'ਚ ਆਪਾਂ ਕਹੀਏ ਕਿ ਜੇ ਪੰਜਾਬ ਦੀ ਮਾਂ ਖੇਡ ਹੈ ਜਿਹੜੀ ਕਬੱਡੀ ਹੈ, ਉਹਨੂੰ ਮੁੜ ਕੇ ਪ੍ਰਫੁੱਲਤ ਕਰਨਾ ਹੈ, ਉਹਨੂੰ ਪ੍ਰਮੋਟ ਕਰਨਾ ਹੈ ਤਾਂ ਆਪਾਂ ਨੂੰ ਜਿਹੜੇ ਕਬੱਡੀ ਦੇ ਪਲੇਅਰ ਹੈ ਉਹਨਾਂ ਦੀ ਟੀਆਰਪੀ ਵਧਾਉਣੀ ਪਏਗੀ, ਉਹਨਾਂ ਦਾ ਨਾਮ ਜਿਹੜਾ ਉੱਚਾ ਚੱਕਣਾ ਪਏਗਾ। ਔਰ ਟਾਈਮ ਦੀ ਬੜੀ ਸ਼ਾਰਟੇਜ ਆ ਗਈ, ਕਿਤੇ ਨਾ ਕਿਤੇ ਇਹ ਵੀ ਬੜਾ ਵੱਡਾ ਟਾਈਮ ਦਾ ਵੀ ਰੋਲ ਹੈ। ਔਰ ਮੈਨੂੰ ਲੱਗਦਾ ਹੈ ਕਿ ਜੇ ਕਬੱਡੀ ਨੂੰ ਪ੍ਰਫੁੱਲਤ ਕਰਨਾ ਤਾਂ ਦੋ ਤੋਂ ਤਿੰਨ ਦਿਨ ਤਾਂ ਦੇਣੇ ਪੈਣਗੇ। ਤੇ ਬਿੱਟੂ ਦੁਗਾਲ ਦਾ ਨਾਮ ਹਰੇਕ ਦੀ ਜ਼ੁਬਾਨ ਤੇ ਹੁੰਦਾ, ਉਹ ਸਾਡਾ ਭਰਾ ਭਾਵੇਂ ਇਸ ਸੰਸਾਰ ਤੋਂ ਸਾਡੇ ਤੋਂ ਵਿਛੜ ਚੁੱਕਿਆ, ਪਰ ਹਮੇਸ਼ਾ ਉਹਦਾ ਜਿਹੜਾ ਨਾਮ ਹੈ ਉਹ ਚਮਕਦਾ ਰਹੇਗਾ ਔਰ ਸਾਡਾ ਆਈਡਲ ਹੈ ਹਮੇਸ਼ਾ।
ਬਿਲਕੁਲ ਜੀ
ਜਿਹੜੇ ਵੀ ਕਬੱਡੀ ਕੱਪ ਹੋਣਗੇ ਹਮੇਸ਼ਾ ਸਭ ਤੋਂ ਅੱਗੇ ਉਹਦਾ ਨਾਮ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਤਪਾਲ ਖੜਿਆਲ, ਪੰਜਾਬ ਵਾਰੀਅਰ ਚੈਨਲ ਤੇ ਤੁਹਾਡਾ ਸਵਾਗਤ ਕਰਦਾ। ਕਬੱਡੀ ਦੀ ਖੇਡ ਪੰਜਾਬੀਆਂ ਦੀ, ਪੰਜਾਬੀ ਖਿੱਤੇ ਦੀ ਹਰਮਨ ਪਿਆਰੀ ਖੇਡ ਹੈ। ਇਸ ਖੇਡ ਨੇ ਇੱਥੇ ਵੱਡੇ ਵੱਡੇ ਖਿਡਾਰੀ ਦਿੱਤੇ ਨੇ। ਉੱਥੇ ਇਸ ਖੇਡ ਦੇ ਜ਼ਰੀਏ ਬਹੁਤ ਸਾਰੇ ਲੋਕ ਆਪਣੇ ਆਪ ਨੂੰ ਸਮਾਜ ਦੇ ਵਿੱਚ ਲੈ ਕੇ ਵਿਚਰਦੇ ਨੇ। ਇਸ ਖੇਡ ਦਾ ਜਿਹੜਾ ਮੁਹਾਂਦਰਾ ਹੈ ਉਹ ਪਿੰਡਾਂ ਦੇ ਵਿੱਚ ਹੈ ਔਰ ਪਿੰਡਾਂ ਤੋਂ ਇਹ ਸ਼ਹਿਰਾਂ ਵਿੱਚ ਜਾਂਦੀ ਹੈ ਔਰ ਪੰਜਾਬ ਦੇ ਵਿੱਚ ਇਸ ਖੇਡ ਦਾ ਬੜਾ ਬੋਲਬਾਲਾ ਹੈ। ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਇਸ ਖੇਡ ਬਾਰੇ ਬੜੇ ਵਿਸਥਾਰ ਦੇ ਨਾਲ, ਬੜੀ ਡੂੰਘਾਈ ਦੇ ਨਾਲ ਦੋ ਤਿੰਨ ਗੱਲਾਂ ਕਹੀਆਂ ਨੇ ਕਿ ਇਸ ਖੇਡ ਨੂੰ, ਕਬੱਡੀ ਨੂੰ ਆਪਾਂ ਕਿਵੇਂ ਪ੍ਰਫੁੱਲਤ ਕਰ ਸਕਦੇ ਹਾਂ, ਕਿਵੇਂ ਇਹਨੂੰ ਜਿਉਂਦਾ ਰੱਖ ਸਕਦੇ ਹਾਂ ਔਰ ਇਹਦੀ ਨਰਸਰੀ ਨੂੰ ਕਿਸ ਤਰ੍ਹਾਂ ਡਿਵੈਲਪ ਕਰ ਸਕਦੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਮੇਰੇ ਨਾਲ ਨੇ ਸਰਦਾਰ ਰਣਜੀਤ ਸਿੰਘ ਜੀ ਵਿਰਕ, ਜੋ ਪ੍ਰਧਾਨ ਨੇ ਟਰੱਕ ਯੂਨੀਅਨ ਪਾਤੜਾਂ ਦੇ ਤੇ ਬਹੁਤ ਵੱਡੇ ਕਬੱਡੀ ਟੂਰਨਾਮੈਂਟ ਦੇ ਪ੍ਰਬੰਧਕ ਨੇ। ਜਿੱਥੇ ਉਹ ਵਧੀਆ ਟੂਰਨਾਮੈਂਟ ਕਰਾਉਂਦੇ ਨੇ, ਉੱਥੇ ਇਲਾਕੇ ਦੇ ਵਿੱਚ ਹੋਣ ਵਾਲੇ ਖੇਡ ਸਮਾਗਮਾਂ ਦੇ ਵਿੱਚ ਵੀ ਖੁੱਲ੍ਹ ਦਿਲੀ ਨਾਲ ਵਿਚਰਦੇ ਨੇ ਔਰ ਇੱਥੋਂ ਦੇ ਜੋ ਐਮਐਲਏ ਨੇ ਸਤਰਾਣਾ ਹਲਕਾ ਦੇ ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ, ਉਹਨਾਂ ਦੀ ਉਹ ਸੱਜੀ ਬਾਂਹ ਨੇ। ਉਹਨਾਂ ਦੇ ਸੰਘਰਸ਼ ਦੇ ਦਿਨਾਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨਾਲ ਚੱਲ ਰਹੇ ਨੇ। ਆਪਾਂ ਸਰਦਾਰ ਰਣਜੀਤ ਸਿੰਘ ਜੀ ਵਿਰਕ ਹੋਰਾਂ ਤੋਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਕਬੱਡੀ ਬਾਰੇ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ, ਉਹਨਾਂ ਦਾ ਨਜ਼ਰੀਆ ਇਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਹੈ। ਆਓ ਕਰਦੇ ਹਾਂ ਸਵਾਗਤ। ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਜੀ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਪੰਜਾਬ ਵਾਰੀਅਰ ਚੈਨਲ ਵੇਖਣ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਖਾਸ ਤੌਰ ਤੇ ਮੇਰੇ ਵੱਡੇ ਭਰਾ ਸਤਪਾਲ ਖੜਿਆਲ ਜੀ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਮੇਰਾ ਬਹੁਤ ਸਾਥ ਦਿੱਤਾ ਹੈ ਔਰ ਹਮੇਸ਼ਾ ਹੀ ਵੱਡੇ ਭਰਾਵਾਂ ਦੀ ਤਰ੍ਹਾਂ ਵਿਚਰਦੇ ਆ। ਇੱਥੇ ਆਏ ਆ, ਅੱਜ ਮੇਰੇ ਨਾਲ ਚਾਰ ਗੱਲਾਂ ਸਾਂਝੀਆਂ ਕਰ ਰਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਤੁਸੀਂ ਵੀ ਪਿਛਲੇ ਲੰਮੇ ਸਮੇਂ ਤੋਂ ਟੂਰਨਾਮੈਂਟ ਕਰਾ ਰਹੇ ਹੋ, ਪਿੰਡਾਂ ਦੇ ਵਿੱਚ ਵੀ ਟੂਰਨਾਮੈਂਟ ਕਰਾਏ ਨੇ ਤੇ ਹੁਣ ਪਾਤੜਾਂ ਦੇ ਵਿੱਚ ਵੀ ਕਬੱਡੀ ਕੱਪ ਜਿਹੜਾ ਬਹੁਤ ਵਧੀਆ ਤੁਸੀਂ ਕਰਵਾਉਂਦੇ ਹੋ। ਅਹ ਮਾਨ ਸਾਹਿਬ ਨੇ ਕੱਲ੍ਹ ਕਿਹਾ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਕਿ ਕਬੱਡੀ ਜਿਹੜੇ ਟੂਰਨਾਮੈਂਟ ਨੇ ਉਹ ਸੁੰਗੜਦੇ ਜਾ ਰਹੇ ਨੇ। ਇਸ ਨੂੰ ਲੈ ਕੇ ਤੁਸੀਂ ਵੀ ਕੀ ਮਹਿਸੂਸ ਕਰਦੇ ਹੋ?
ਨਹੀਂ, ਪੰਜਾਬ ਦੀ ਜਿਹੜੀ ਮਾਂ ਖੇਡ ਹੈ ਕਬੱਡੀ ਹੈ ਔਰ ਜਦੋਂ ਆਪਾਂ ਵਜਨੀ ਕਬੱਡੀ ਦੀ ਗੱਲ ਕਰਦੇ ਹਾਂ ਕਿ ਪਹਿਲਾਂ ਆਪਾਂ ਦੇਖਦੇ ਹੁੰਦੇ ਸੀ ਕਿ ਆਮ ਟੂਰਨਾਮੈਂਟਾਂ ਤੇ ਅਲੱਗ-ਅਲੱਗ ਵਜਨੀ ਕਬੱਡੀ ਜਿਹੜੇ ਪਲੇਅਰ ਹੈ ਉਹ ਕਬੱਡੀ ਖੇਡਦੇ ਹੁੰਦੇ ਸੀ, ਪਰ ਪਿਛਲੇ ਕੁਝ ਟਾਈਮ ਤੋਂ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਓਪਨ ਦੇ ਮੈਚ ਹੈ ਜਿਹੜੇ ਉਹ ਇੱਕ ਦਿਨ ਦੇ ਮੈਚ ਹੈ ਜਿਹੜੇ ਵੱਡੇ ਵੱਡੇ ਕੱਪ ਹੋ ਰਹੇ ਆ ਔਰ ਉਹਦੇ 'ਚ ਕਿਤੇ ਨਾ ਕਿਤੇ ਮੈਨੂੰ ਵੀ ਲੱਗਦਾ ਕਿ ਜਿਹੜਾ ਆਪਣਾ ਯੂਥ ਹੈ ਜਿਹੜਾ ਜਾਂ ਨਵੀਂ ਪਨੀਰੀ ਹੈ ਜਿਹੜੀ ਉਹ ਜਿਹੜੀ ਕਿਤੇ ਨਾ ਕਿਤੇ ਪਛੜਦੀ ਨਜ਼ਰ ਆ ਰਹੀ ਹੈ ਔਰ ਸੀਐਮ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਜਿਹੜਾ ਇਹ ਬਿਆਨ ਹੈ ਉਹ ਆਮ ਜਿਹੜੇ ਵਜਨੀ ਕਬੱਡੀ ਖਿਡਾਰੀ ਹੈ ਔਰ ਜਿਹੜੇ ਸਾਡੇ ਪ੍ਰਮੋਟਰ ਹੈ, ਖੇਡ ਦੇ ਪ੍ਰਬੰਧਕ ਹੈ, ਉਹਨਾਂ ਲਈ ਵੀ ਇੱਕ ਸੰਦੇਸ਼ ਹੈ ਕਿ ਆਪਾਂ ਫਿਰ ਤੋਂ ਸ਼ੁਰੂ ਕਰੀਏ ਔਰ ਜਿਹੜੇ ਆਪਣੇ ਬੱਚੇ ਹੈ ਜਾਂ ਜਿਹੜੇ ਯੂਥ ਹੈ, ਜਿਹੜੇ ਨਵੇਂ ਬੱਚੇ ਜਿਹੜੇ ਆਪਣੇ ਕਬੱਡੀ ਖੇਡ ਰਹੇ ਹੈ, ਉਹ ਫਿਰ ਤੋਂ ਵੱਡੇ ਨਾਮ ਜਿਹੜੇ ਪੰਜਾਬ ਦੇ ਵਿੱਚ ਬਣ ਕੇ ਵਿਚਰਨ, ਕਿਉਂਕਿ ਜਿਹੜਾ ਇੱਕ ਆਪਾਂ ਕਹਿ ਦਈਏ ਕਿ ਜਿਹੜਾ ਹੁਣ ਟ੍ਰੈਂਡਿੰਗ 'ਚ ਨਾਮ ਚੱਲ ਰਹੇ ਨੇ, ਉਹਨਾਂ ਤੋਂ ਬਾਅਦ ਵੀ ਕੋਈ ਨਵੀਂ ਜਿਹੜੀ ਜਨਰੇਸ਼ਨ ਹੈ, ਜਿਹੜੇ ਨਵੇਂ ਨਾਂ ਨੇ ਉਹ ਆਉਣੇ ਜ਼ਰੂਰੀ ਨੇ। ਇਹ ਨਾ ਹੋਏ ਕਿ ਜੇ ਆਪਾਂ ਓਪਨ ਦੇ ਜਿਹੜੇ ਮੈਚ ਹੈ ਉਹ ਹੀ ਕਰਵਾਉਂਦੇ ਰਹਿ ਜਾਈਏ ਔਰ ਕਿਤੇ ਨਾ ਕਿਤੇ ਜਿਹੜਾ ਗੈਪ ਹੈ, ਜਿਹੜਾ ਪਾੜਾ ਹੈ, ਉਹ ਬਹੁਤ ਵੱਡਾ ਹੋ ਜਾਏ ਔਰ ਜਿਹੜੀ ਮਾਂ ਖੇਡ ਕਬੱਡੀ ਹੈ ਉਹਦੇ ਵਿੱਚ ਜਿਹੜਾ ਵੱਡਾ ਜਿਹੜਾ ਘਾਟਾ ਹੋਏਗਾ। ਔਰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਸੀਐਮ ਸਾਹਿਬ ਦੀ ਬਹੁਤ ਵੱਡੀ ਉੱਚੀ ਸੋਚ ਹੈ ਔਰ ਮੈਂ ਖਾਸ ਤੌਰ ਤੇ ਇਹ ਵੀ ਦੱਸਣਾ ਚਾਹਾਂਗਾ ਕਿ ਸੀਐਮ ਸਾਹਿਬ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਚਾਰ ਹਜ਼ਾਰ ਖੇਡ ਸਟੇਡੀਅਮ ਹੈ ਉਹ ਨਵੇਂ ਬਣਾਉਣ ਦੀ ਗੱਲ ਕੀਤੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਆਪਣਾ ਯੂਥ ਹੈ ਉਹਨਾਂ ਨੂੰ ਜਿਹੜਾ ਪੰਜਾਬ ਦੇ ਜਿਹੜੇ ਬੱਚੇ ਹੈ ਉਹਨਾਂ ਨੂੰ ਖੇਡਾਂ ਨਾਲ ਜੋੜਨ ਲਈ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਸੀਐਮ ਸਾਹਿਬ ਵਧਾਈ ਦੇ ਪਾਤਰ ਹੈ ਕਿ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਹੈ ਐਡਾ ਵੱਡਾ ਉਹਨਾਂ ਦਾ ਉਪਰਾਲਾ ਹੈ ਔਰ ਸਾਰਿਆਂ ਨੂੰ ਸਾਨੂੰ ਸੋਚਣਾ ਪਏਗਾ ਕਿ ਆਪਾਂ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਫਿਰ ਤੋਂ ਮੁੜ ਕੇ ਗਰਾਊਂਡਾਂ ਦੇ ਵਿੱਚ ਲੈ ਕੇ ਆਈਏ ਔਰ ਵਜਨੀ ਕਬੱਡੀ ਦੀ ਸ਼ੁਰੂਆਤ ਕਰੀਏ।
ਪ੍ਰਧਾਨ ਜੀ, ਤੁਸੀਂ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਅਹਿਮ ਜ਼ਿੰਮੇਵਾਰੀ ਇਸ ਹਲਕੇ 'ਚ ਨਿਭਾ ਰਹੇ ਹੋ, ਜਿਹੜੀ ਨਸ਼ਿਆਂ ਯੁੱਧ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਤੁਸੀਂ ਕੋਆਰਡੀਨੇਟਰ ਵੀ ਹੋ, ਇਸ ਹਲਕੇ ਦੇ ਪਿੰਡਾਂ ਦੇ ਵਿੱਚ ਜਾ ਰਹੇ ਹੋ, ਪ੍ਰਚਾਰ ਕਰ ਰਹੇ ਹੋ ਔਰ ਪੂਰਾ ਤੁਸੀਂ ਤਨਦੇਹੀ ਦੇ ਨਾਲ ਇਹ ਸੰਘਰਸ਼ ਕਰ ਰਹੇ ਹੋ ਕਿ ਸਾਡੇ ਨੌਜਵਾਨਾਂ ਨੂੰ, ਬੱਚਿਆਂ ਨੂੰ ਜਿਹੜਾ ਖਾਸ ਤੌਰ ਤੇ ਜਿਹੜੇ ਨਸ਼ੇ ਨੇ ਉਹਨਾਂ ਤੋਂ ਬਚਾਇਆ ਜਾ ਸਕੇ। ਤੁਸੀਂ ਇਹ ਗੱਲ ਮਹਿਸੂਸ ਨਹੀਂ ਕਰਦੇ ਵੀ ਇੱਕ ਰੋਜ਼ਾ ਕਬੱਡੀ ਕੱਪ ਦੇ ਨਾਲ ਜਿਹੜਾ ਅਸੀਂ ਉਹ ਚੰਗਾ ਸੱਭਿਅਕ ਸਮਾਜ ਨਹੀਂ ਸਿਰਜ ਸਕਦੇ?
ਮੈਂ ਦੱਸਣਾ ਚਾਹਾਂਗਾ ਕਿ ਜਦੋਂ ਵੀ ਮੈਂ ਪਿੰਡਾਂ ਦੇ ਵਿੱਚ ਗਿਆ, ਕਿਉਂਕਿ ਪਿੱਛੇ ਤੋਂ ਲੈ ਕੇ ਹੁਣ ਤੱਕ, ਮੈਂ ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗਾ ਕਿ ਲੀਡਰਾਂ ਦੀ, ਕਿ ਮੇਰੀ ਹਮੇਸ਼ਾ ਸੋਚ ਰਹੀ ਹੈ ਕਿ ਚਿੱਟੇ ਕੱਪੜੇ ਪਾ ਕੇ ਆਪਾਂ ਵਧੀਆ ਗੱਡੀਆਂ 'ਚ ਘੁੰਮ ਕੇ ਲੀਡਰ ਨਹੀਂ ਬਣ ਸਕਦੇ, ਜਿੰਨਾ ਚਿਰ ਆਪਾਂ ਸਮਾਜ ਲਈ, ਆਪਣੇ ਇਲਾਕੇ ਲਈ ਕੋਈ ਵਧੀਆ ਕੰਮ ਨਹੀਂ ਕਰ ਸਕਦੇ। ਕਿਉਂਕਿ ਸੀਐਮ ਸਾਹਿਬ ਨੇ ਕਈ ਵਾਰ ਕਿਹਾ ਕਿ ਸਾਡੇ ਜਿਹੜੀਆਂ ਮਾਵਾਂ ਨੇ, ਸਾਡੀਆਂ ਜਿਹੜੀਆਂ ਭੈਣਾਂ ਨੇ, ਉਹਨਾਂ ਦੀਆਂ ਜਿਹੜੀਆਂ ਰੰਗਲੀਆਂ ਚੁੰਨੀਆਂ ਉਹ ਚਿੱਟੀਆਂ ਹੋ ਗਈਆਂ ਔਰ ਪਿੰਡਾਂ ਦੇ ਵਿੱਚ ਚਿੱਟੇ ਸੱਥਰ ਜਿਹੜੇ ਆ ਉਹ ਵਿਛੇ ਹੋਏ ਆ।
ਬਿਲਕੁਲ ਜੀ।
ਸਭ ਤੋਂ ਮੇਨ ਗੱਲ ਹੈ ਕਿ ਜੇ ਆਪਾਂ ਉਹਨਾਂ ਨੂੰ, ਆਪਣੇ ਨੌਜਵਾਨਾਂ ਨੂੰ, ਜਿੱਥੇ ਆਪਾਂ ਨਸ਼ਿਆਂ ਤੇ ਠੱਲ ਪਾਉਣੀ ਹੈ, ਉੱਥੇ ਆਪਣੇ ਨੌਜਵਾਨ ਨੂੰ ਆਪਾਂ ਖੇਡਾਂ ਵੱਲ ਜਾਂ ਹੋਰ ਜਿਹੜੇ ਕਿੱਤਾ ਮੁਖੀ ਕੋਰਸ ਨੇ ਜਾਂ ਸਰਕਾਰੀ ਨੌਕਰੀਆਂ, ਪ੍ਰਾਈਵੇਟ ਨੌਕਰੀਆਂ ਵੱਲ ਵੀ ਆਪਾਂ ਨੂੰ ਉਹਨਾਂ ਨੂੰ ਮੋੜਨਾ ਪਏਗਾ। ਔਰ ਸੀਐਮ ਸਾਹਿਬ ਦਾ ਬਹੁਤ, ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਕਿ ਉਹਨਾਂ ਨੇ ਸੱਠ ਹਜ਼ਾਰ ਤੋਂ ਉੱਪਰ ਜਿਹੜੀਆਂ ਪਿਛਲੇ ਤਿੰਨ ਸਾਲਾਂ 'ਚ ਨੌਕਰੀਆਂ ਵੀ ਦਿੱਤੀਆਂ ਔਰ ਬਿਨਾਂ ਭੇਦਭਾਵ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਦਿੱਤੀਆਂ। ਔਰ ਗੱਲ ਜਿਹੜੀ ਹੈ ਕਿ ਆਪਾਂ ਤਾਂ ਹੀ ਸਕਸੈਸ ਹੋ ਸਕਦੇ ਹਾਂ ਕਿ ਜੇ ਆਪਾਂ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਮੋੜ ਕੇ ਆਪਾਂ ਮੁੜ ਕੋ ਮੁੜ ਕੇ ਜਿਹੜੇ ਹੈ ਗਰਾਊਂਡਾਂ ਵੱਲ ਲੈ ਕੇ ਚੱਲੀਏ ਔਰ ਜਿਹੜੇ ਬੱਚੇ ਹੈ ਉਹ ਵੱਡਾ ਨਾਮ ਰੋਸ਼ਨ ਕਰਨ। ਜਿੱਥੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨਗੇ, ਉੱਥੇ ਹੀ ਪੰਜਾਬ ਦਾ ਵੀ ਨਾਮ ਰੋਸ਼ਨ ਕਰਨਗੇ ਔਰ ਉਹ ਆਪਣੇ ਘਰ ਦੇ ਜਿਹੜੇ ਮੈਂਬਰ ਹੈ ਜਾਂ ਘਰ ਦਾ ਗੁਜ਼ਾਰਾ ਵੀ ਵਧੀਆ ਕਰਨਗੇ। ਕਿਉਂਕਿ ਜਦੋਂ ਵੀ ਕੋਈ ਸਪੋਰਟਸ 'ਚ ਆਪਣਾ ਬੱਚਾ ਜਾਂਦਾ ਤਾਂ ਲੋਕ ਉਹਨੂੰ ਐਪਰੀਸ਼ੀਏਟ ਕਰਦੇ ਆ। ਔਰ ਬੜਾ ਦੁੱਖ ਹੁੰਦਾ ਕਿ ਜਦੋਂ ਪਿਛਲੇ ਟਾਈਮ 'ਚ ਆਪਾਂ ਦੇਖਿਆ ਕਿ ਚਿੱਟੇ ਨੇ ਬਹੁਤ ਘਰ ਜਿਹੜੇ ਤਬਾਹ ਕੀਤੇ ਆ। ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਹਲਕੇ ਦੇ ਵਿੱਚ ਵਿਚਰ ਕੇ ਇੱਕ ਸੇਵਾਦਾਰ ਬਣੀਏ, ਆਪਾਂ ਇੱਕ ਲੋਕਾਂ ਦੇ ਲਈ ਕੀ ਕਰ ਸਕਦੇ ਆ ਉਹ ਕੰਮ ਕਰੀਏ।
ਪ੍ਰਧਾਨ ਜੀ, ਤੁਸੀਂ ਵੀ ਪਿਛਲੇ ਟਾਈਮ ਦੇ ਵਿੱਚ ਸਵਰਗੀ ਸਰਦਾਰ ਬਹਾਦਰ ਸਿੰਘ ਜੀ ਸਰਪੰਚ ਚਿੱਚੜਵਾਲਾ, ਜੋ ਸਾਡੇ ਐਮਐਲਏ ਸਾਹਿਬ ਦੇ ਦਾਦਾ ਜੀ ਨੇ, ਉਹਨਾਂ ਦੀ ਯਾਦ 'ਚ ਟੂਰਨਾਮੈਂਟ ਕਰਵਾ ਰਹੇ ਹੋ। ਕਬੱਡੀ ਓਪਨ ਦਾ ਟੂਰਨਾਮੈਂਟ ਤੁਸੀਂ ਕਰਵਾਇਆ ਪਿਛਲੇ ਟਾਈਮ ਦੇ ਵਿੱਚ, ਬੜੇ ਵੱਡੇ ਇਨਾਮ ਰੱਖੇ ਨੇ, ਵੱਡੀਆਂ ਟੀਮਾਂ ਨੂੰ ਬੁਲਾਉਣ ਦੀ ਜਿਹੜੀ ਕੋਸ਼ਿਸ਼ ਤੁਹਾਡੀ ਉਹ ਬਾਦਲ ਹੋਰਾਂ ਦੇ ਨਾਲ ਰਹੀ ਹੈ। ਮੈਂ ਤੁਹਾਡੇ ਤੋਂ ਇਹ ਸਮਝਣਾ ਚਾਹਾਂਗਾ ਵੀ ਜਿਹੜੀ ਓਪਨ ਕਬੱਡੀ ਅੱਜ ਤੁਸੀਂ ਕਰਵਾਉਂਦੇ ਹੋ, ਵਜਨੀ ਕਬੱਡੀ ਤੇ ਬੰਦੇ ਹੋ ਗਈ, ਪ੍ਰੋਫੈਸ਼ਨਲ ਟੂਰਨਾਮੈਂਟ ਇੱਕ ਦਿਨ ਲੋਕ ਇਕੱਠ ਕਰਨਾ ਚਾਹੁੰਦੇ ਨੇ, ਉਹਨੂੰ ਕਰਵਾਉਣ ਦੇ ਲਈ ਤੇ ਟੀਮਾਂ ਸੱਦਣ ਦੇ ਲਈ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਤੁਹਾਨੂੰ ਪ੍ਰਬੰਧਕਾਂ ਨੂੰ ਆਉਂਦੀਆਂ?
ਨਹੀਂ, ਜਦੋਂ ਓਪਨ ਦੀ ਗੱਲ ਹੁੰਦੀ ਹੈ, ਪਹਿਲਾਂ ਤਾਂ ਬਜਟ ਦਾ ਸਭ ਤੋਂ ਪਹਿਲਾਂ, ਕਿਉਂਕਿ ਤੁਹਾਨੂੰ ਸਾਡੇ ਨਾਲੋਂ ਬਹੁਤ ਜ਼ਿਆਦਾ ਪਤਾ ਵੀ ਹੈ, ਨੌਲੇਜ ਵੀ ਹੈ ਕਿ ਜਦੋਂ ਓਪਨ ਕਬੱਡੀ ਦੀ ਗੱਲ ਹੁੰਦੀ ਹੈ ਤਾਂ ਖਿਡਾਰੀਆਂ ਦੇ ਜਿਹੜੇ ਰੇਟ ਹੈ ਉਹ ਬੜੇ ਵੱਡੇ ਹੁੰਦੇ ਹੈ, ਆਮ ਲੋਕਾਂ ਦੀ ਜਿਹੜੀ, ਆਮ ਜਿਹੜੇ ਪ੍ਰਬੰਧਕ ਹੈ ਉਹਨਾਂ ਦੀ ਪਹੁੰਚ ਤੋਂ ਬਾਹਰ ਵੀ ਹੁੰਦੇ ਹੈ। ਔਰ ਅਸੀਂ ਵੀ ਇੱਕ ਜਿਹੜੀ ਰਾਏ ਕੀਤੀ ਹੈ ਬੈਠ ਕੇ, ਮੇਰੇ ਨਾਲ ਮੇਰਾ ਛੋਟਾ ਭਰਾ ਵੀ ਹੈ ਗੁਰਦੀਪ ਸਿੰਘ ਬਾਦਲ ਗੁੱਜਰ, ਜਿਹੜੇ ਹਮੇਸ਼ਾ ਮੇਰੇ ਨਾਲ ਮੇਰੀ ਸੱਜੀ ਬਾਂਹ ਬਣ ਕੇ ਖੜੇ ਹੁੰਦੇ ਆ। ਔਰ ਅਸੀਂ ਇਹ ਸਲਾਹ ਵੀ ਕੀਤੀ ਹੈ ਕਿ ਆਉਣ ਵਾਲੇ ਟਾਈਮ 'ਚ ਜਿਹੜਾ ਅਸੀਂ ਕਬੱਡੀ ਕੱਪ ਕਰਾਵਾਂਗੇ, ਉਹ ਵਜਨੀ ਕਬੱਡੀ ਕੱਪ ਹੋਏਗਾ ਔਰ ਛੋਟੇ ਜਿਹੜੇ ਖਿਡਾਰੀ ਹੈ ਉਹਨਾਂ ਨੂੰ ਪਹਿਲ ਦਿੱਤੀ ਜਾਏਗੀ। ਔਰ ਆਉਣ ਵਾਲੇ ਟਾਈਮ 'ਚ ਜਿੰਨੇ ਵੀ ਅਸੀਂ ਕਬੱਡੀ ਕੱਪ ਕਰਾਵਾਂਗੇ, ਉਹਨਾਂ ਦੇ ਵਿੱਚ ਵਜਨੀ ਖਿਡਾਰੀ ਹੈ ਜਿਹੜੇ ਆਪਣੇ ਇਲਾਕੇ ਦੇ ਜਾਂ ਆਸ-ਪਾਸ ਦੇ ਏਰੀਏ ਤੋਂ ਹੈ, ਤਾਂ ਕਿ ਅਸੀਂ ਉਹਨਾਂ ਨੂੰ ਪ੍ਰਮੋਟ ਕਰ ਸਕੀਏ, ਵਧੀਆ ਪਲੇਅਰ ਅਸੀਂ ਇਸ ਮਾਂ ਖੇਡ ਕਬੱਡੀ ਨੂੰ ਦੇ ਸਕੀਏ, ਕਿਉਂਕਿ ਜੇ ਅਸੀਂ ਓਪਨ 'ਚ ਹੀ ਰਹਿ ਗਏ ਤਾਂ ਸਾਡੇ ਜਿਹੜੇ ਵਜਨੀ ਕਬੱਡੀ ਖਿਡਾਰੀ ਹੈ ਉਹ ਕਿਤੇ ਨਾ ਕਿਤੇ ਰੁਲ ਜਾਣਗੇ ਔਰ ਉਹਨਾਂ ਦੀ ਬਾਂਹ ਫੜਨ ਦੀ ਲੋੜ ਹੈ ਔਰ ਅਸੀਂ ਹਮੇਸ਼ਾ ਉਹਨਾਂ ਲਈ ਖੜਾਂਗੇ ਔਰ ਆਉਣ ਵਾਲੇ ਟਾਈਮ 'ਚ ਅਸੀਂ ਹਮੇਸ਼ਾ ਵਜਨੀ ਕਬੱਡੀ ਜਿਹੜਾ ਕੱਪ ਹੈ ਉਹ ਹੀ ਕਰਵਾਵਾਂਗੇ।
ਪ੍ਰਧਾਨ ਜੀ, ਮੁੱਖ ਮੰਤਰੀ ਸਾਹਿਬ ਸਾਡੇ ਪਿੰਡਾਂ ਦੇ ਜੰਮਪਲ ਨੇ, ਉਹਨਾਂ ਦੀ ਕਿੱਡੀ ਵੱਡੀ ਦੇਖੋ ਪਕੜ ਹੈ। ਉਹਨਾਂ ਕੱਲ੍ਹ ਤੁਸੀਂ ਸੁਣਿਆ ਹੋਊਗਾ, ਉਹਨਾਂ ਨੇ ਇੱਕ ਚੀਜ਼ ਕਹੀ ਹੈ ਵੀ ਕਬੱਡੀ ਟੂਰਨਾਮੈਂਟ ਤੇ ਕਬੱਡੀ ਕੱਪ ਦੋਨਾਂ ਚੀਜ਼ਾਂ ਦੇ ਵਿੱਚ ਫਰਕ ਹੈ। ਪਰ ਇੱਥੇ ਤੁਸੀਂ ਦੇਖਦੇ ਹੋ, ਚਾਹੇ ਤੁਸੀਂ ਹੋ ਚਾਹੇ ਕੋਈ ਵੀ ਲੋਕ ਜਿਹੜੇ ਟੂਰਨਾਮੈਂਟ ਕਰਾਉਂਦੇ ਨੇ, ਉਹਨਾਂ ਨੇ ਹਰ ਇੱਕ ਨੇ ਆਪਣੇ ਟੂਰਨਾਮੈਂਟ ਦਾ ਨਾਂ ਰੱਖ ਲਿਆ ਕਬੱਡੀ ਕੱਪ। ਕਬੱਡੀ ਕੱਪ ਤੇ ਟੂਰਨਾਮੈਂਟ ਦੋਨਾਂ ਦੇ ਵਿੱਚ ਫਰਕ ਹੈ। ਮੁੱਖ ਮੰਤਰੀ ਸਾਹਿਬ ਨੇ ਆਪਣੇ ਪਿੰਡਾਂ ਦੇ ਵਿੱਚ ਵੀ, ਮੈਨੂੰ ਵੀ ਜਾਣ ਦਾ ਮੌਕਾ ਮਿਲਿਆ, ਟੂਰਨਾਮੈਂਟ ਸਤੌਜ ਦੇ ਵਿੱਚ ਉਹ ਕਰਾਉਂਦੇ ਰਹੇ ਨੇ। ਇੱਕ ਦੋ ਵਾਰ ਮੈਂ ਉਹਨਾਂ ਦੇ ਸੱਦੇ ਤੇ ਗਿਆ ਉੱਥੇ। ਜਿਹੜਾ ਟੂਰਨਾਮੈਂਟ ਹੈ ਉਹ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਨਹੀਂ, ਜਿੱਦਾਂ ਤੁਸੀਂ ਪਿਛਲੀ ਵਾਰ ਸਾਡਾ ਕਬੱਡੀ ਜਿਹੜਾ ਮੈਂ ਕੱਪ ਹੀ ਕਹਾਂਗਾ ਕਿਉਂਕਿ ਕੱਪ ਦਾ ਨਾਮ ਸੀ ਉਦੋਂ, ਤਾਂ ਉਹਦੇ 'ਚ ਦੇਖਿਆ ਗਿਆ ਕਿ ਅਸੀਂ ਹਮੇਸ਼ਾ ਪ੍ਰੈਫਰੈਂਸ ਦਿੱਤੀ ਹੈ ਜਿਹੜੇ ਇਲਾਕੇ ਦੇ ਜਿਹੜੇ ਖਿਡਾਰੀ ਹੈ, ਜਿਨ੍ਹਾਂ ਨੂੰ ਕਿਤੇ ਮੌਕਾ ਨਹੀਂ ਸੀ ਮਿਲਿਆ ਓਪਨ 'ਚ ਵੀ, ਕਿਉਂਕਿ ਮਹਿੰਗੇ ਖਿਡਾਰੀ ਔਰ ਵੱਡੇ ਖਿਡਾਰੀ ਹਮੇਸ਼ਾ ਖੇਡ ਜਾਂਦੇ ਆ ਔਰ ਜਿਹੜੇ ਆਮ ਜਿਹੜੇ ਪਲੇਅਰ ਹੈ ਉਹ ਕਿਤੇ ਨਾ ਕਿਤੇ ਪਛੜ ਜਾਂਦੇ ਆ। ਅਸੀਂ ਉਹਨਾਂ ਨੂੰ ਮੌਕਾ ਦਿੱਤਾ। ਔਰ ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਕਬੱਡੀ ਕੱਪ ਔਰ ਕਬੱਡੀ ਟੂਰਨਾਮੈਂਟ ਦੀ, ਔਰ ਮੈਂ ਇੱਕ ਤੁਹਾਡੇ ਨਾਲ ਵੀ ਪ੍ਰੋਮਿਸ ਵੀ ਕਰਦਾ ਕਿ ਵਾਅਦਾ ਵੀ ਕਰਦਾ, ਅਗਲੀ ਵਾਰ ਜਿਹੜਾ ਸਾਡਾ ਹੋਏਗਾ ਉਹ ਕਬੱਡੀ ਟੂਰਨਾਮੈਂਟ ਹੋਏਗਾ, ਕਬੱਡੀ ਕੱਪ ਨਹੀਂ ਹੋਏਗਾ। ਟੂਰਨਾਮੈਂਟ ਦੇ ਵਿੱਚ ਆਮ ਜਿਹੜੇ ਪਲੇਅਰ ਹੈ ਉਹ ਖੇਡਣਗੇ ਔਰ ਉਹ ਆਪਣਾ ਨਾਮ ਵੀ ਚਮਕਾਣਗੇ ਜਿੱਥੇ ਹੋਏਗਾ, ਔਰ ਅਸੀਂ ਵੱਡੇ ਪ੍ਰਾਈਜ਼ ਵੀ ਰੱਖਾਂਗੇ ਤਾਂ ਕਿ ਉਹਨਾਂ ਨੂੰ ਐਪਰੀਸ਼ੀਏਟ ਕੀਤਾ ਜਾ ਸਕੇ ਔਰ ਉਹਨਾਂ ਨੂੰ ਵੱਡੇ ਲੈਵਲ ਤੇ ਜਿਹੜੇ ਕਬੱਡੀ ਦੇ ਵੱਡੇ ਗਰਾਊਂਡਾਂ ਦੇ ਵਿੱਚ ਖੇਡਣ ਲਈ ਜਿਹੜਾ ਮੌਕਾ ਵੀ ਦਿੱਤਾ ਜਾ ਸਕੇ।
ਕੁਝ ਕੁ ਘੰਟਿਆਂ ਦਾ ਟੂਰਨਾਮੈਂਟ ਰਹਿ ਗਿਆ। ਤੁਸੀਂ ਕਿਹਾ ਵੀ ਇੱਕ ਦਿਨ ਦਾ ਕਿਹੜਾ ਟੂਰਨਾਮੈਂਟ ਹੁੰਦਾ, ਉਹ ਕੁਝ ਕੁ ਘੰਟਿਆਂ ਦਾ ਮਨੋਰੰਜਨ ਹੁੰਦਾ ਹੈਗਾ। ਉਹਦੇ ਵਿੱਚ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਕਦਰਾਂ ਕੀਮਤਾਂ ਨੇ ਖੇਡਾਂ ਦੀਆਂ, ਉਹ ਰੁਲ ਗਈਆਂ ਨੇ ਅੱਜ ਕੱਲ੍ਹ। ਤੇ ਪ੍ਰਧਾਨ ਜੀ, ਮੈਂ ਵੇਖਦਾ ਵੀ ਕਬੱਡੀ ਟੂਰਨਾਮੈਂਟ ਜਾਂ ਕਬੱਡੀ ਕੱਪ ਘੱਟ ਹੁੰਦਾ ਹੈ, ਕਬੱਡੀ ਰੈਲੀ ਜ਼ਿਆਦਾ ਹੁੰਦੀ ਹੈ। ਉਹੀ ਟਾਈਮ ਹੁੰਦਾ ਵੀ ਪਲੇਅਰ ਗਰਾਊਂਡ ਦੇ ਵਿੱਚ ਖੇਡਦੇ ਨੇ ਤੇ ਉਹੀ ਟਾਈਮ ਹੁੰਦਾ ਵੀ ਜਿਹੜਾ ਟੂਰਨਾਮੈਂਟ ਹੁੰਦਾ ਤੇ ਮੁੱਖ ਮਹਿਮਾਨ ਆਉਂਦੇ ਨੇ, ਸਿਆਸੀ ਲੋਕ ਆਉਂਦੇ ਨੇ, ਉਹ ਸਟੇਜਾਂ ਤੇ ਬੋਲਦੇ ਨੇ। ਇਹਦੇ ਨਾਲ ਇੱਕ ਚੰਗਾ ਖੇਡ ਸੱਭਿਆਚਾਰ ਜਿਹੜਾ ਖਤਮ ਹੋਇਆ ਹੈ, ਤੁਸੀਂ ਇਹ ਮਹਿਸੂਸ ਨਹੀਂ ਕਰਦੇ?
ਬਿਲਕੁਲ ਮਾਹੀ ਜੀ, ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਉਹ ਜਿਹੜੇ ਕਬੱਡੀ ਕੱਪ ਹੈ ਪਹਿਲਾਂ ਹੁੰਦੇ ਸੀ ਕਿ ਪਲੇਅਰਾਂ ਨੂੰ ਉਠਾਉਣ ਲਈ, ਨਾਮਵਰ ਪਲੇਅਰ ਬਣਾਉਣ ਲਈ, ਕਿਤੇ ਨਾ ਕਿਤੇ ਉਹ ਕਬੱਡੀ ਟੂਰਨਾਮੈਂਟ, ਜਿੱਦਾਂ ਤੁਸੀਂ ਗੱਲ ਕੀਤੀ ਹੈ ਕਬੱਡੀ ਕੱਪਾਂ ਦੀ, ਉਹ ਕਬੱਡੀ ਕੱਪ ਹੋ ਕੇ ਔਰ ਜਿਹੜੇ ਉੱਥੇ ਦੋ ਕੁ ਚਾਰ ਪ੍ਰਬੰਧਕ ਹੁੰਦੇ ਆ, ਚਾਹੇ ਮੈਂ ਆ, ਤਾਂ ਅਸੀਂ ਆਪਣੇ ਆਪ ਨੂੰ ਉਠਾਉਣ ਲੱਗ ਗਏ ਔਰ ਪਲੇਅਰਾਂ ਦੀ ਜਿਹੜੀ ਟੀਆਰਪੀ ਹੈ ਉਹਨਾਂ ਦੀ ਘਟ ਗਈ ਹੈ। ਔਰ ਜਿਹੜੇ ਕਬੱਡੀ ਦੇ ਪ੍ਰਬੰਧਕ ਹੈ, ਦੋ ਚਾਰ ਬੰਦੇ ਹੁੰਦੇ ਆ ਮੇਰੇ ਵਰਗੇ, ਮੈਂ ਆਪਣੇ ਤੇ ਗੱਲ ਕਰ ਰਿਹਾ ਕਿ ਅਸੀਂ ਆਪਣਾ ਨਾਂ ਜ਼ਿਆਦਾ ਚਮਕਾਉਣ ਲੱਗ ਗਏ ਆ, ਜਦੋਂ ਕਿ ਮੈਨੂੰ ਇੰਜ ਲੱਗਦਾ ਕਿ ਆਪਾਂ ਨੂੰ ਜਿਹੜੇ ਕਬੱਡੀ ਦੇ ਪਲੇਅਰ ਹੈ ਉਹਨਾਂ ਨੂੰ ਜੇ ਪੰਜਾਬੀ 'ਚ ਆਪਾਂ ਕਹੀਏ ਕਿ ਜੇ ਪੰਜਾਬ ਦੀ ਮਾਂ ਖੇਡ ਹੈ ਜਿਹੜੀ ਕਬੱਡੀ ਹੈ, ਉਹਨੂੰ ਮੁੜ ਕੇ ਪ੍ਰਫੁੱਲਤ ਕਰਨਾ ਹੈ, ਉਹਨੂੰ ਪ੍ਰਮੋਟ ਕਰਨਾ ਹੈ, ਤਾਂ ਆਪਾਂ ਨੂੰ ਜਿਹੜੇ ਕਬੱਡੀ ਦੇ ਪਲੇਅਰ ਹੈ ਉਹਨਾਂ ਦੀ ਟੀਆਰਪੀ ਵਧਾਉਣੀ ਪਏਗੀ, ਉਹਨਾਂ ਦਾ ਨਾਮ ਜਿਹੜਾ ਉੱਚਾ ਚੱਕਣਾ ਪਏਗਾ। ਔਰ ਜਿਹੜੇ ਨਿਚਲੇ ਲੈਵਲ ਤੇ ਜਿਹੜੇ ਵਿਚਾਰੇ ਜਿਨ੍ਹਾਂ ਨੂੰ ਕਈਆਂ ਨੂੰ ਮੌਕਾ ਨਹੀਂ ਮਿਲਦਾ, ਕਿਉਂਕਿ ਇੱਕ ਗਰਾਊਂਡ 'ਚ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਪੰਜ ਤੋਂ ਛੇ ਘੰਟੇ ਦਾ ਜਿਹੜਾ ਟੋਟਲ ਕਬੱਡੀ ਕੱਪ ਹੁੰਦਾ, ਉਹਦੇ ਵਿੱਚ ਨਾਮਵਰ ਪਲੇਅਰ ਆਏ ਹੁੰਦੇ ਆ, ਉਹਦੇ 'ਚ ਗਿਣੀਆਂ ਚੁਣੀਆਂ ਜਿਹੜੀਆਂ ਰੇਡਾਂ ਪੈਂਦੀਆਂ, ਔਰ ਜਿੱਥੇ ਆਮ ਜਿਹੜੇ ਪਲੇਅਰ ਹੁੰਦੇ ਆ ਜਿਨ੍ਹਾਂ ਨੇ ਬੜੀ ਦੂਰੋਂ ਦੂਰੋਂ ਆਉਂਦੇ ਆ, ਕਈ ਵਾਰ ਪੰਜ ਸੱਤ ਜਿਹੜੀਆਂ ਰੇਡਾਂ ਉਹ ਪੈਂਦੀਆਂ ਤਾਂ ਉਹਨਾਂ ਨੂੰ ਮੌਕਾ ਵੀ ਨਹੀਂ ਮਿਲਦਾ। ਔਰ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਹਮੇਸ਼ਾ ਜਿਹੜਾ ਮੈਚ ਹੈ ਉਹ ਵੱਡੇ ਕਰਾ ਕੇ ਆਪਾਂ ਉਹਨਾਂ ਦੀ ਜਿਹੜੀ ਅਬਿਲਿਟੀ ਹੈ ਜਿਹੜੀ ਉਹਨੂੰ ਵੀ ਪਰਖਾਂਗੇ ਔਰ ਉਹਨਾਂ ਨੂੰ ਜ਼ਿਆਦਾ ਮੌਕਾ ਮਿਲੇ ਔਰ ਉਹ ਮਾਂ ਖੇਡ ਕਬੱਡੀ ਲਈ ਲੰਬੇ ਟਾਈਮ ਲਈ ਖੇਡ ਸਕਣ ਔਰ ਆਪਣੇ ਮਾਂ ਖੇਡ ਕਬੱਡੀ ਲਈ ਜਿਹੜਾ ਆਪਣਾ ਟਾਈਮ ਵੀ ਦੇ ਸਕਣ।
ਪ੍ਰਧਾਨ ਜੀ, ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਹੈਗੇ ਇਸ ਗੱਲ ਨੂੰ ਲੈ ਕੇ ਵੀ ਕਬੱਡੀ ਕੱਪ ਨਾ ਹੋਣ। ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਬੜੀ ਸਪਸ਼ਟ ਕਹੀ ਹੈ ਵੀ ਚਲੋ ਅਕੈਡਮੀਆਂ ਦੇ ਮੈਚ ਵੀ ਹੋਣੇ ਬਣਦੇ ਆ ਉਹਦੇ ਨਾਲ, ਕਿਉਂਕਿ ਜਿਹੜੇ ਵੱਡੇ ਖਿਡਾਰੀ ਹੁੰਦੇ ਨੇ, ਸਟਾਰ ਖਿਡਾਰੀ, ਉਹਨਾਂ ਨੂੰ ਉਹ ਸਾਡੇ ਬੱਚਿਆਂ ਦੇ ਆਈਡਲ ਹੁੰਦੇ ਨੇ। ਪਰ ਉਹਨਾਂ ਨੇ ਇਹ ਵੀ ਕਿਹਾ ਵੀ ਟੂਰਨਾਮੈਂਟ ਨੂੰ ਇੱਕ ਦਿਨ ਦਾ ਨਾ ਕਰੋ, ਟੂਰਨਾਮੈਂਟ ਜਿਹੜਾ ਜਿਵੇਂ ਪੁਰਾਣੇ ਸਮੇਂ 'ਚ ਹੁੰਦਾ ਤੋਂ ਤੀਹ ਸਾਲ ਪਹਿਲੇ ਵੀ ਤਿੰਨ ਦਿਨ ਟੂਰਨਾਮੈਂਟ ਚੱਲਣਾ ਚਾਹੀਦਾ ਤਾਂ ਕਿ ਬੱਚੇ ਵੀ ਖੇਲਣ, ਉਸ ਤੋਂ ਥੋੜੇ ਵੱਡੇ ਵੀ ਖੇਲਣ ਤੇ ਫਿਰ ਜਿਹੜੇ ਆਹ ਸਟਾਰ ਆ ਜਿਨ੍ਹਾਂ ਲਈ ਤੁਸੀਂ ਮੋਟਰਸਾਈਕਲ ਰੱਖਦੇ ਹੋ, ਗੱਡੀਆਂ ਰੱਖਦੇ ਹੋ, ਇਹ ਵੀ ਆ ਕੇ ਖੇਲਣ।
ਨਹੀਂ, ਇੱਕ ਗੱਲ ਮੈਂ ਇੱਥੇ ਕਹਿਣੀ ਚਾਹਾਂਗਾ ਕਿ ਜਿਹੜਾ ਅੱਜ ਦਾ ਯੁੱਗ ਹੈ, ਮਸ਼ੀਨੀ ਯੁੱਗ ਹੈ ਔਰ ਟਾਈਮ ਦੀ ਬੜੀ ਸ਼ਾਰਟੇਜ ਆ ਗਈ, ਕਿਤੇ ਨਾ ਕਿਤੇ ਇਹ ਵੀ ਬੜਾ ਵੱਡਾ ਟਾਈਮ ਦਾ ਵੀ ਰੋਲ ਹੈ। ਔਰ ਮੈਨੂੰ ਲੱਗਦਾ ਹੈ ਕਿ ਜੇ ਕਬੱਡੀ ਨੂੰ ਪ੍ਰਫੁੱਲਤ ਕਰਨਾ ਤਾਂ ਦੋ ਤੋਂ ਤਿੰਨ ਦਿਨ ਤਾਂ ਦੇਣੇ ਪੈਣਗੇ। ਔਰ ਜਿਹੜੀ ਹਮੇਸ਼ਾ ਹਰੇਕ ਪ੍ਰਮੋਟਰ ਦੀ ਮੈਂ ਤਾਂ ਇਹੀ ਕਹਾਂਗਾ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਕਬੱਡੀ ਲਈ ਦੋ ਦਿਨ ਤਾਂ ਜ਼ਰੂਰੀ ਹੈ ਤਾਂ ਕਿ ਜਿਹੜੀਆਂ ਵਜਨੀ ਕਬੱਡੀ ਹੈ ਉਹ ਵੀ ਖੇਡੀ ਜਾ ਸਕੇ ਔਰ ਓਪਨ ਦੇ ਜਿਹੜੇ ਮੈਚ ਹੈ ਉਹ ਵੀ ਹੋ ਸਕਣ।
ਸਰਦਾਰ ਕੁਲਵੰਤ ਸਿੰਘ ਜੀ ਬਾਜੀਗਰ ਤੁਹਾਡੇ ਇਸ ਹਲਕੇ ਦੇ ਐਮਐਲਏ ਨੇ ਔਰ ਤੁਹਾਡੇ ਤੇ ਜਿਵੇਂ ਕਹਿੰਦੇ ਨੇ ਵੀ ਸਾਥੀ ਨੇ, ਬਹੁਤ ਸਾਰੇ ਚੀਜ਼ਾਂ ਤੁਹਾਡੀਆਂ ਆਪਸ ਦੇ ਵਿੱਚ ਸਾਂਝੀਆਂ ਨੇ, ਸੰਘਰਸ਼ ਦੇ ਦਿਨਾਂ ਤੋਂ ਤੁਸੀਂ ਇਕੱਠੇ ਚੱਲ ਰਹੇ ਹੋ ਤੇ ਹੁਣ ਉਹ ਐਮਐਲਏ ਨੇ, ਇਸ ਹਲਕੇ ਦੀ ਕਮਾਂਡ ਕਰਦੇ ਨੇ, ਪੰਜਾਬ ਸਰਕਾਰ 'ਚ ਉਹਨਾਂ ਦੀ ਨੁਮਾਇੰਦਗੀ ਹੈ। ਜੋ ਯੁੱਧ ਨਸ਼ਿਆਂ ਵਿਰੁੱਧ, ਫਿਰ ਆਪਾਂ ਉੱਥੇ ਆਵਾਂਗੇ, ਇੱਕ ਮੁਹਿੰਮ ਚੱਲ ਰਹੀ ਹੈ, ਇਹਨੂੰ ਲੈ ਕੇ ਐਮਐਲਏ ਸਾਹਿਬ ਨਾਲ ਇਸ ਤਰ੍ਹਾਂ ਦੇ ਵਿਚਾਰ ਵਟਾਂਦਰੇ ਤੁਹਾਡੇ ਹੁੰਦੇ ਹੋਣਗੇ ਫਿਰ?
ਨਹੀਂ, ਅਕਸਰ ਹੀ ਸ਼ੁਰੂ ਤੋਂ ਲੈ ਕੇ ਐਮਐਲਏ ਬਣਨ ਤੋਂ ਪਹਿਲਾਂ ਤੋਂ ਲੈ ਕੇ ਗੱਲ ਕਰਾਂ ਤਾਂ ਹਮੇਸ਼ਾ ਉਹ ਬੜੇ ਸੁਹਿਰਦ ਹੈ ਕਿ ਆਪਾਂ ਆਪਣੇ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਜਾਂ ਆਪਣੇ ਹਲਕੇ ਦੇ ਜਿਹੜੇ ਨੌਜਵਾਨ ਹੈ ਉਹਨਾਂ ਨੂੰ ਕਿਵੇਂ ਬਚਾਉਣਾ ਹੈ। ਬਹੁਤ ਮੁੱਦੇ ਸੀ ਜਿਹੜੇ ਹਲਕੇ ਦੇ ਸੀ, ਚਾਹੇ ਨਹਿਰੀ ਪਾਣੀਆਂ ਦੀ ਗੱਲ ਹੋਈ ਸੀ, ਚਾਹੇ ਐਜੂਕੇਸ਼ਨ ਦੀ ਗੱਲ ਹੋਈ ਸੀ। ਤਾਂ ਜਦੋਂ ਅਸੀਂ ਕਿਤੇ ਵੀ ਜਾਂਦੇ ਸੀ ਤਾਂ ਹਮੇਸ਼ਾ ਲੋਕ ਇਹੀ ਕਹਿੰਦੇ ਸੀ ਕਿ ਇਹ ਜਿਹੜੇ ਮੁੱਦੇ ਆ ਉਹ ਜਿਉਂ ਦੇ ਤਿਉਂ ਪਏ ਹੋਏ ਨੇ। ਔਰ ਮੈਂ ਇੱਕ ਗੱਲ ਬੜੀ ਮਾਣ ਨਾਲ ਕਹਿਣੀ ਚਾਹਾਂਗਾ ਕਿ ਅੱਜ ਤੱਕ ਵਿਧਾਨ ਸਭਾ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਸਾਡੇ ਹਲਕੇ ਦਾ ਕੋਈ ਐਮਐਲਏ ਬੋਲਿਆ ਹੋਵੇ। ਪਹਿਲੀ ਵਾਰ ਹੋਇਆ ਸੀ ਕਿ ਹਲਕੇ ਸ਼ੁਤਰਾਣੇ ਦਾ ਕੋਈ ਐਮਐਲਏ ਪਾਣੀਆਂ ਦੇ ਮੁੱਦੇ ਤੇ ਬੋਲ ਰਿਹਾ ਹੈ, ਕਿਤੇ ਸਿੱਖਿਆ ਦੇ ਮੁੱਦੇ ਤੇ ਬੋਲ ਰਿਹਾ, ਸਿਹਤ ਦੇ ਮੁੱਦੇ ਤੇ ਬੋਲ ਰਿਹਾ, ਜਾਂ ਹੋਰ ਬਹੁਤ ਛੋਟੇ ਵੱਡੇ ਮੁੱਦੇ ਸੀ ਜਿਨ੍ਹਾਂ ਤੇ ਹਲਕੇ ਦੀ ਗੱਲ ਕੀਤੀ ਹੈ। ਨਹੀਂ ਤਾਂ ਪਹਿਲਾਂ ਤਾਂ ਡੈਪੂਟੇਸ਼ਨ ਤੇ ਆਏ ਹੁੰਦੇ ਸੀ ਔਰ ਉਹ ਪੰਜ ਸਾਲ ਬਾਅਦ ਫਿਰ ਵਾਪਸ ਚਲੇ ਜਾਂਦੇ ਸੀ। ਪਹਿਲੀ ਵਾਰ ਹੋਇਆ ਕਿ ਕੋਈ ਹਲਕੇ ਦਾ ਐਮਪਲ ਜੰਪਲ ਐਮਐਲਏ ਜਿਹੜਾ ਸਾਡੇ ਹਲਕੇ ਦੀ ਨੁਮਾਇੰਦਗੀ ਕਰ ਰਿਹਾ, ਔਰ ਲੋਕਾਂ 'ਚ ਵੀ ਪੂਰਾ ਵਿਸ਼ਵਾਸ ਹੈ ਕਿ ਜਿੱਦਾਂ ਅਸੀਂ ਇਹਨਾਂ ਨੂੰ ਹਲਕੇ ਦੀ ਆਵਾਜ਼ ਬਣਾ ਕੇ ਭੇਜਿਆ ਸੀ ਔਰ ਉਦਾਂ ਹੀ ਹਲਕੇ ਦੀ ਆਵਾਜ਼ ਬਣ ਕੇ ਵਿਧਾਨ ਸਭਾ ਦੇ ਵਿੱਚ ਗੂੰਜ ਰਹੇ ਆ। ਔਰ ਸਾਡੇ ਜਿਹੜੇ ਆਪਣੇ ਮੁੱਦੇ ਸੀ, ਕਿਉਂਕਿ ਅਕਸਰ ਹੀ ਜਦੋਂ ਲੋਕਾਂ ਨੂੰ ਮਿਲਦੇ ਆ ਉਹ ਕਹਿੰਦੇ ਆ ਕਿ ਸਾਡੇ ਦਿਲ ਦੀ ਗੱਲ ਤੁਸੀਂ ਵਿਧਾਨ ਸਭਾ ਦੇ ਵਿੱਚ ਬੋਲ ਰਹੇ ਹੋ, ਬੜੀ ਵੱਡੀ ਗੱਲ ਹੁੰਦੀ ਹੈ ਔਰ ਬੜਾ ਸਕੂਨ ਵੀ ਮਿਲਦਾ ਹੈ। ਐਮਐਲਏ ਸਾਹਿਬ ਕਈ ਵਾਰੀ ਗੱਲ ਕਰਦੇ ਆ ਕਿ ਮੈਨੂੰ ਇਦੋਂ ਵੱਡਾ ਜ਼ਿੰਦਗੀ 'ਚ ਕਦੇ ਸਕੂਨ ਨਹੀਂ ਮਿਲਿਆ ਜਿਹੜਾ ਇਹ ਸਕੂਨ ਮਿਲਦਾ ਕਿ ਜਦੋਂ ਮੈਨੂੰ ਕੋਈ ਸਾਡੀ ਮਾਂ, ਕੋਈ ਸਾਡਾ ਬਜ਼ੁਰਗ, ਕੋਈ ਮੇਰਾ ਭਰਾ ਗੱਲ ਕਰਦਾ ਕਿ ਹਾਂਜੀ ਬਹੁਤ ਵੱਡੀਆਂ ਤੁਸੀਂ ਵਿਧਾਨ ਸਭਾ ਦੇ ਵਿੱਚ ਸਾਡੀਆਂ ਜਿਹੜੀਆਂ ਮੰਗਾਂ ਉਠਾਈਆਂ, ਔਰ ਜਿਹੜਾ ਨਹਿਰੀ ਪਾਣੀ ਹੈ ਖਾਸ ਕਰਕੇ ਤੁਸੀਂ ਖੇਤ ਖੇਤ ਨੂੰ ਲਾਤਾ, ਅਸੀਂ ਕਦੀ ਜ਼ਿੰਦਗੀ 'ਚ ਨਹੀਂ ਸੀ ਸੋਚਿਆ ਕਿ ਸਾਡਾ ਇਹ ਕੰਮ ਹੋਏਗਾ।
ਬਹੁਤ ਸਾਰੇ ਸਟੇਡੀਅਮ ਪੰਜਾਬ ਦੇ ਵਿੱਚ ਬਣ ਰਹੇ ਨੇ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਕਾਫੀ ਸਟੇਡੀਅਮ ਬਣਨਗੇ, ਕਈ ਕਰੋੜ ਰੁਪਈਆ ਲੱਗਣਾ। ਤੁਹਾਡੇ ਹਲਕੇ ਦੇ ਵਿੱਚ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਸਟੇਡੀਅਮ ਬਣ ਰਹੇ?
ਨਹੀਂ, ਹੁਣੇ ਮੇਰੀ ਗੱਲ ਹੋ ਰਹੀ ਸੀ, ਸਾਡੇ ਇੱਥੇ ਬਹੁਤ ਹੀ ਸਤਿਕਾਰਤ ਮੇਰੇ ਕੋਲ ਸਰਪੰਚ ਸਾਹਿਬਾਨ ਵੀ ਬੈਠੇ ਸੀ, ਹਰ ਚਾਰ ਪੰਜ ਪਿੰਡਾਂ ਦੇ ਵਿੱਚ ਇੱਕ ਸਾਡੇ ਖੇਡ ਸਟੇਡੀਅਮ ਬਣ ਰਿਹਾ। ਔਰ ਐਮਐਲਏ ਸਾਹਿਬ ਦੀ ਸ਼ੁਰੂ ਤੋਂ ਇਹੀ ਹੈ ਕਿ ਵੱਧ ਤੋਂ ਵੱਧ ਜਿਹੜੇ ਹੈ ਸਟੇਡੀਅਮ ਉਹ ਹਲਕੇ ਸ਼ੁਤਰਾਣੇ ਦੇ ਵਿੱਚ ਲਿਆਂਦੇ ਜਾਣ, ਔਰ ਤਾਂ ਕਿ ਆਪਣਾ ਜਿਹੜਾ ਯੂਥ ਹੈ, ਆਪਣਾ ਜਿਹੜਾ ਨੌਜਵਾਨ ਹੈ, ਉਹ ਆਪਣੇ ਹਲਕੇ ਦੇ ਵਿੱਚ ਜਿਹੜਾ ਆਪਣੇ ਪੰਜਾਬ ਦਾ ਨਾਂ, ਆਪਣੇ ਹਲਕੇ ਦਾ ਨਾਮ ਪੰਜਾਬ 'ਚ ਔਰ ਪੂਰੇ ਭਾਰਤ ਦੇ ਵਿੱਚ ਚਮਕਾਏ। ਔਰ ਮੈਨੂੰ ਲੱਗਦਾ ਹੈ ਕਿ ਜਿੰਨੇ ਪੰਜਾਬ 'ਚ ਬਣਨਗੇ ਸਭ ਤੋਂ ਵੱਧ ਹਲਕੇ ਸ਼ੁਤਰਾਣੇ 'ਚ ਦੂਜੇ ਹਲਕਿਆਂ ਨਾਲੋਂ ਬਣਨਗੇ। ਔਰ ਕਿਉਂਕਿ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਨਾਲ ਬਹੁਤ ਪਿਆਰ ਹੈ ਔਰ ਹਮੇਸ਼ਾ ਹੀ ਐਮਐਲਏ ਸਾਹਿਬ ਦੀ ਕਦੇ ਗੱਲ ਨਹੀਂ ਮੋੜਦੇ, ਔਰ ਬਹੁਤ ਵਧੀਆ ਹੋਏਗਾ ਔਰ ਵਧੀਆ ਖੇਡ ਸਟੇਡੀਅਮ ਜਿਹੜੇ ਹੈ ਉਹ ਸਾਡੇ ਹਲਕੇ 'ਚ ਵੀ ਬਣਨਗੇ।
ਪ੍ਰਧਾਨ ਜੀ, ਜਿਹੜਾ ਇਸ ਸਾਲ ਅਗਲਾ ਕੱਪ ਕਬੱਡੀ ਕੱਪ ਹੋਣਾ ਤੁਹਾਡਾ, ਤੁਹਾਡੀ ਪ੍ਰਧਾਨਗੀ ਦੇ ਵਿੱਚ ਗੁਰਦੀਪ ਸਿੰਘ ਬਾਦਲ ਹੋਰਾਂ ਦੀ ਸਾਰੀ ਤੁਹਾਡੀ ਟੀਮ ਕਰਵਾ ਰਹੀ ਹੈ, ਉਹਦੇ ਲਈ ਫਿਰ ਤੁਸੀਂ ਕਿਸ ਤਰ੍ਹਾਂ ਦੀ ਤਿਆਰੀ ਕਰ ਰਹੇ ਹੋ ਤੇ ਕਿਹੜੇ ਮਹੀਨੇ ਦੇ ਵਿੱਚ ਕਰਾਉਣ ਦੀ ਸੰਭਾਵਨਾ ਵੀ ਉਹ ਕਬੱਡੀ ਕੱਪ ਪਾਤੜਾਂ ਦਾ ਹੋਵੇ?
ਉਹ ਸਾਡਾ ਹੁਣ ਜਿਹੜਾ ਅਗਲਾ ਕਬੱਡੀ ਕੱਪ ਹੈ ਉਹ ਜਨਵਰੀ ਦੇ ਵਿੱਚ ਸੰਭਾਵਨਾ ਹੈ, ਕਿਉਂਕਿ ਪਿਛਲੀ ਡੇਟ ਵੀ ਸਾਡੀ ਜਨਵਰੀ ਦੀ ਸੀ, ਤਾਂ ਇਸ ਸਾਲ ਵੀ ਜਨਵਰੀ ਦੇ ਵਿੱਚ ਹੀ ਕਰਵਾਇਆ ਜਾਏਗਾ। ਔਰ ਮੈਂ ਹਮੇਸ਼ਾ ਇੱਕ ਦੋ ਚਾਰ ਬੰਦੇ ਅਸੀਂ ਨਹੀਂ ਕਰਦੇ ਹੁੰਦੇ, ਜਿੱਦਾਂ ਪਹਿਲਾਂ ਵੀ ਤੁਹਾਡੇ ਵਰਗੇ ਭਰਾ ਹੁੰਦੇ ਆ, ਕਬੱਡੀ ਕਮੈਂਟੇਟਰ ਸੇਵਕ ਸ਼ੇਰਗੜ੍ਹ ਜੀ ਹੈ ਜਾਂ ਤੁਸੀਂ ਹੋ ਜਾਂ ਹੋਰ ਜਿੰਨੇ ਵੀ ਸਾਡੇ ਭਰਾ ਹੈ ਜਾਂ ਕੋਈ ਖਿਡਾਰੀ ਹੈ, ਹਰਜੀਤ ਦੁਤਾਲ ਦੀ ਗੱਲ ਕਰ ਲਈਏ, ਭਿੰਦੂ ਦੁਤਾਲ ਦੀ ਗੱਲ ਕਰ ਲਈਏ ਜਾਂ ਹੋਰ ਹੈ, ਕਿਉਂਕਿ ਸਾਡੇ ਇਸ ਹਲਕੇ ਨੇ ਬਹੁਤ ਵੱਡੇ ਜਿਹੜੇ ਕਬੱਡੀ ਪਲੇਅਰ ਦਿੱਤੇ ਹੈ।
ਬਿਲਕੁਲ ਜੀ।
ਹਮੇਸ਼ਾ ਮੈਂ ਇੱਕ ਗੱਲ ਕਹਿਣੀ ਭੁੱਲ ਗਿਆ ਸੀ ਤੇ ਬਿੱਟੂ ਦੁਗਾਲ ਦਾ ਨਾਮ ਹਰੇਕ ਦੀ ਜ਼ੁਬਾਨ ਤੇ ਹੁੰਦਾ।
ਬਿਲਕੁਲ ਜੀ।
ਉਹ ਸਾਡਾ ਭਰਾ ਭਾਵੇਂ ਇਸ ਸੰਸਾਰ ਤੋਂ ਸਾਡੇ ਤੋਂ ਵਿਛੜ ਚੁੱਕਿਆ, ਪਰ ਹਮੇਸ਼ਾ ਉਹਦਾ ਜਿਹੜਾ ਨਾਮ ਹੈ ਉਹ ਚਮਕਦਾ ਰਹੇਗਾ ਔਰ ਸਾਡਾ ਆਈਡਲ ਹੈ। ਹਮੇਸ਼ਾ ਜਿਹੜੇ ਵੀ ਕਬੱਡੀ ਕੱਪ ਹੋਣਗੇ, ਹਮੇਸ਼ਾ ਸਭ ਤੋਂ ਅੱਗੇ ਉਹਦਾ ਨਾਮ ਹੁੰਦਾ ਹੈ। ਔਰ ਸਾਡੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਸਾਰਿਆਂ ਦਾ ਮਿਲ ਬੈਠ ਕੇ ਇਹ ਕਬੱਡੀ ਕੱਪ ਦਾ ਜਿਹੜਾ ਰੂਪ ਰੇਖਾ ਹੈ ਉਹ ਉਲੀਕੀਏ। ਔਰ ਜਿਹੜੀ ਹੁਣ ਨਵੀਂ ਗੱਲ ਹੈ ਕਿ ਅਸੀਂ ਵਜ਼ਨੀ ਕਬੱਡੀ ਦੀ ਜਿਹੜੀ ਗੱਲ ਕੀਤੀ ਹੈ, ਉਹਦੇ ਵਾਸਤੇ ਵੀ ਸਾਰੇ ਅਸੀਂ ਬੈਠ ਕੇ ਆਪਾਂ ਬੈਠ ਕੇ ਗੱਲ ਕਰਾਂਗੇ ਔਰ ਜਿਹੜਾ ਰੂਪ ਰੇਖਾ ਹੈ ਉਹਦੀ ਜਿਹੜੀ ਉਲੀਕਾਂਗੇ ਤਾਂ ਕਿ ਆਪਾਂ ਉਹਨੂੰ ਵਧੀਆ ਕਬੱਡੀ ਕੱਪ ਕਰਾ ਸਕੀਏ ਔਰ ਉਹਨੂੰ ਸਕਸੈਸ ਕਰ ਸਕੀਏ।
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਬਹੁਤ ਸਾਰੀਆਂ ਗੱਲਾਂ ਕਬੱਡੀ ਬਾਰੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੱਡੇ ਭਰਾ, ਇਦਾਂ ਹੀ ਸਾਡੇ ਨਾਲ ਕੰਟੈਕਟ 'ਚ ਔਰ ਮਾਰਗਦਰਸ਼ਕ ਬਣ ਕੇ ਚੱਲਦੇ ਰਹਿਣਾ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਇਹ ਸਨ ਸਰਦਾਰ ਰਣਜੀਤ ਸਿੰਘ ਜੀ ਵਿਰਕ, ਪ੍ਰਧਾਨ ਟਰੱਕ ਯੂਨੀਅਨ ਪਾਤੜਾਂ, ਜੋ ਕਿ ਬਹੁਤ ਵੱਡਾ ਕਬੱਡੀ ਟੂਰਨਾਮੈਂਟ ਪਾਤੜਾਂ ਸ਼ਹਿਰ ਦੇ ਵਿੱਚ ਕਰਾਉਂਦੇ ਨੇ ਔਰ ਇਸ ਸਮੇਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਕੋਆਰਡੀਨੇਟਰ ਨੇ, ਹਲਕਾ ਸ਼ੁਤਰਾਣਾ ਦੇ ਐਮਐਲਏ ਸਾਹਿਬ ਦੇ ਕਹਿ ਸਕਦੇ ਆ ਵੀ ਨਜ਼ਦੀਕੀ ਸਾਥੀ ਨੇ ਔਰ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਸਮਝਦੇ ਨੇ, ਜਿਨ੍ਹਾਂ ਨੇ ਇਹ ਵਾਅਦਾ ਵੀ ਕੀਤਾ ਹੈ ਔਰ ਜਿਨ੍ਹਾਂ ਦੀ ਇਹ ਸੋਚ ਵੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਲਕੇ ਦੇ ਵਿੱਚ ਜਾਂ ਇਹਨਾਂ ਦੇ ਕਬੱਡੀ ਟੂਰਨਾਮੈਂਟ ਹੋਣਗੇ, ਉਹਨਾਂ ਦੇ ਵਿੱਚ ਜਿਹੜੀ ਨਰਸਰੀ ਹੈ ਖੇਡਾਂ ਦੀ, ਉਸ ਨੂੰ ਪ੍ਰਫੁੱਲਤ ਕੀਤਾ ਜਾਵੇਗਾ, ਉਹਨੂੰ ਮਜ਼ਬੂਤ ਕੀਤਾ ਜਾਵੇਗਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਜਿਹੜੀ ਸੋਚ ਹੈ ਉਹਨੂੰ ਲੈ ਕੇ ਅੱਗੇ ਵਧਣਗੇ। ਸੋ ਮੈਂ ਸਤਪਾਲ ਖੜਿਆਲ, ਕੈਮਰਾਮੈਨ ਕੁਲਦੀਪ ਦੇ ਨਾਲ ਪੰਜਾਬ ਵਾਰੀਅਰ ਚੈਨਲ ਤੇ ਫਿਰ ਕਿਸੇ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।